ਬਾਈ ਮਾਡਲ ਆ ਜੀ Rotavator ਇਹ, ਦੋ ਹਜ਼ਾਰ ਬਾਈ ਮਾਡਲ Rotavator ਆ। ਤੇ Rotavator ਹੈਗਾ ਜੀ ਡਰਿੱਲ ਸਮੇਤ ਸੱਤ ਫੁੱਟ, ਬਿਲਕੁਲ ਨਵਿਆਂ ਨਾਲ ਦਾ। ਕਿਸੇ ਨੂੰ ਵੀ ਨੌਂ ਫੁੱਟਾ Rotavator ਚਾਹੀਦਾ ਹੈ ਸਵੈਨ ਕੰਪਨੀ ਦਾ, ਆਪਣੇ ਨਾਲ ਸੰਪਰਕ ਕਰ ਲਿਓ ਜੀ। ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਦਿਖਾਵਾਂਗੇ ਸੈਕੰਡ ਹੈਂਡ Rotavator ਖੜੇ ਨੇ ਆਪਣੇ ਕੋਲ। ਇੱਕ ਨੌਂ ਫੁੱਟਾ ਖੜਾ ਵਾ, ਇੱਕ ਖੜਾ ਸੱਤ ਫੁੱਟਾ, ਤੇ ਬਹੁਤ ਵਧੀਆ ਘੈਂਟ ਹਾਲਤ 'ਚ ਨੇ। ਤੇ ਬਣੇ ਰਹੋ ਵੀਡੀਓ 'ਚ, ਇਦਾਂ ਹੀ ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ ਉਹਨਾਂ ਬਾਰੇ ਵੀ ਕਿੰਨਾ ਮਾਡਲ ਆ, ਕਿੰਨੇ ਕੁ ਚੱਲੇ ਆ, ਜਾਣੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਹੀ ਨੇ। ਤੇ ਬਣੇ ਰਹੋ ਬਾਈ ਵੀਡੀਓ 'ਚ ਇਦਾਂ ਹੀ। ਤੇ ਸਭ ਤੋਂ ਪਹਿਲਾਂ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਇਹਦੇ ਉੱਤੇ ਇਦਾਂ ਦੀ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਆ। ਸਬਸਿਡੀਆਂ ਬਾਰੇ ਵੀ ਦੱਸਦੇ ਰਹਿੰਦੇ ਆ, ਇਸੇ ਚੈਨਲ ਦੇ ਉੱਤੇ ਸਾਰੀ ਜਾਣਕਾਰੀ ਦਿੰਦੇ ਰਹਿੰਦੇ ਆ ਜੀ ਆਪਾਂ। ਇਸ ਕਰਕੇ ਜਿਹੜਾ ਆਪਣਾ ਇਹ ਚੈਨਲ ਆ Laddi Saini Blogs, ਇਹਨੂੰ ਵੱਧ ਤੋਂ ਵੱਧ ਕਰਿਓ ਸਬਸਕ੍ਰਾਈਬ ਤੇ ਆਪਣੇ ਛੋਟੇ ਵੀਰ ਦਾ ਸਾਥ ਜ਼ਰੂਰ ਦਿਓ। ਤੇ ਬਾਕੀ ਲਓ ਜੀ, ਅੱਜ ਸੀਗਾ ਬਾਈ ਜੀ ਐਤਵਾਰ ਦਾ ਦਿਨ ਤੇ ਪਹੁੰਚ ਗਏ ਆਪਾਂ ਦੁਕਾਨ ਤੇ। ਤੇ ਅੱਜ ਬਾਈ ਆਪਾਂ ਐਤਵਾਰ ਵਾਲੇ ਦਿਨ ਵੀ ਲਾਉਣਾ, ਕਿਉਂਕਿ ਜ਼ਿਮੀਂਦਾਰ ਬਾਈ ਵੀਰਾਂ ਨੂੰ ਆਪਣੇ ਨੂੰ ਮਸ਼ੀਨਾਂ ਦੇਣੀਆਂ ਬਾਈ ਜਲਦ ਤੋਂ ਜਲਦ ਤਿਆਰ ਕਰਕੇ। ਮੱਕੀ ਦਾ ਸੀਜ਼ਨ ਜਿਹੜਾ ਉਹ ਪੂਰਾ ਸਿਰ ਤੇ ਆ ਗਿਆ ਤੇ ਪੂਰਾ ਜ਼ੋਰਾਂ ਨਾਲ ਕੰਮ ਚੱਲ ਰਿਹਾ। ਇਸ ਕਰਕੇ ਆਪਾਂ ਬਾਈ ਆ ਮਸ਼ੀਨ ਦੇਖੋ, ਹੁਣ ਆਹ ਮਸ਼ੀਨ ਦਾ ਸੈਟਿੰਗ ਕਰਨ ਲੱਗੇ ਹੋਏ ਆ, ਇਹਦਾ ਸੈਂਟਰ ਕੱਢਣ ਲੱਗੇ ਹੋਏ ਆ, ਯਾਨੀ ਜਿਹੜੇ ਇਹਦੇ ਆਹ ਪਿੱਛੇ ਪੋਰ ਨੇ ਇਹਨਾਂ ਦੀ ਜਿਹੜੀ ਲੰਬਾਈ ਚੌੜਾਈ ਆ ਸਹੀ ਕਰਨ ਲੱਗੇ ਹੋਏ ਨੇ ਵੀ ਕਿੱਥੇ ਕਿ ਇਹ ਸਹੀ ਹੋਣੀ ਚਾਹੀਦੀ ਆ। ਤੇ ਇਹਦੀ ਸੈਟਿੰਗ ਕਰਕੇ ਇਹਨੂੰ ਆਪਾਂ ਹੁਣ ਸੇਮੇ ਵੀਰ ਉਹਨਾਂ ਨੇ ਭੇਜਣਾ, ਕਿਉਂਕਿ ਇਹਦੇ ਜਿਹੜੇ ਫਾਲੇ ਥੱਲੇ ਵਾਲੇ ਉਹ ਫਾਲੇ ਲਗਵਾਉਣੇ ਨੇ ਨਵੇਂ। ਫਾਲੇ ਲਗਵਾਉਣ ਖਾਤਰ ਇਹਦੀ ਸੈਟਿੰਗ ਪੂਰੀ ਕਰਕੇ ਫਿਰ ਆਪਾਂ ਭੇਜਾਂਗੇ। ਇਹਨੂੰ ਅੱਜ ਲੱਗਣਗੇ ਫਾਲੇ ਤੇ ਕੱਲ੍ਹ ਤੱਕ ਇਹ ਵੀ ਮਸ਼ੀਨ ਚਲੋ ਜਿਹੜੇ ਜ਼ਿਮੀਂਦਾਰ ਵੀਰ ਨੇ ਲੈ ਕੇ ਜਾਣੀ ਆ ਉਹਦੇ ਲਈ ਤਿਆਰ ਹੋ ਜੂਗੀ। ਤੇ ਦੂਜੀ ਮਸ਼ੀਨ ਪਰਲੇ ਪਾਸੇ ਜਿਹੜੀ ਉਹ ਖੜੀ ਆ,
ਉਹ ਜਿਹੜਾ ਮਰਜ਼ੀ ਪਹਿਲਾਂ ਟਾਈਟ ਕਰ ਦੋ ਯਾਰ।
ਉਹ ਮਸ਼ੀਨ ਬਾਈ ਹੋਣੀ ਅੱਜ ਆਏ ਹੋਏ ਨੇ ਲੈਣ ਵਾਸਤੇ। ਤੇ ਉਹਦੀਆਂ ਜਿਹੜੀਆਂ ਫਾਲਤੂ ਦਾ ਜਿਹੜਾ ਸਮਾਨ ਆ ਨਾਲ ਉਹ ਖੋਲ੍ਹ ਕੇ ਰੱਖ ਦਈਏ, ਜਿਵੇਂ ਉਹ ਡਿਸਕ ਦੇ ਪਿੱਛੇ ਪੱਤੀਆਂ ਹੁੰਦੀਆਂ, ਤੇ ਪੱਤੀਆਂ ਦੀ ਉਦੋਂ ਲੋੜ ਪੈਂਦੀ ਹੈ ਜਦੋਂ ਆਪਾਂ ਧਰਤੀ ਦੇ ਦੂਏ ਲੋਟ ਮੱਕੀ ਬੀਜਣੀ ਹੋਵੇ ਬਿਨਾਂ ਬੈੱਡਾਂ ਤੋਂ, ਕਿਉਂਕਿ ਸਾਡੇ ਵੱਲ ਜ਼ਿਆਦਾ ਚੱਲਦੇ ਆ ਬੈੱਡ। ਇਸ ਕਰਕੇ ਇਹਨਾਂ ਨੂੰ ਪੱਤੀਆਂ ਪੁੱਤੀਆਂ ਨੂੰ ਖੋਲ੍ਹ ਕੇ ਆਪਾਂ ਬਾਈ ਉਹਨਾਂ ਨੂੰ ਦੇ ਦਈਏ ਸਮਾਨ, ਗੱਡੀ 'ਚ ਰੱਖ ਕੇ ਲੈ ਜਾਣਗੇ। ਤੇ ਇਹਦੀ ਵੀ ਆਪਾਂ ਫੁੱਲ ਤਿਆਰੀ ਕਰਦੇ ਹਾਂ ਹੁਣ। ਲਓ ਜੀ, ਘੁੰਮਦੇ ਘੁੰਮਾਉਂਦੇ ਬਾਈ ਅਸੀਂ ਇੱਧਰ ਆ ਗਏ ਆਪਣੀ ਬੈਕ ਸਾਈਡ ਤੇ। ਇੱਥੇ ਕਈ ਜਿਹੜੇ ਸੈਕਿੰਡ ਹੈਂਡ ਇੰਪਲੀਮੈਂਟ ਖੜੇ ਨੇ, ਉਹ ਤੁਹਾਨੂੰ ਆਪਾਂ ਦਿਖਾਵਾਂਗੇ, ਦੋ ਤਿੰਨ ਕੁ ਨੇ ਜੀ। ਤੇ Rotavator ਨੇ ਦੋ ਤਾਂ ਜੀ, ਪਹਿਲਾਂ ਵੀ ਵੀਡੀਓ 'ਚ ਇੱਕ Rotavator ਦਿਖਾਇਆ ਸੀ ਆਪਾਂ, ਉਹ ਤੁਹਾਨੂੰ ਦੁਬਾਰਾ ਦਿਖਾਵਾਂਗੇ। ਤੇ ਇੱਕ ਪਲਾਂਟ ਟੋਪਰ ਆ ਬੇਲਾ ਕੱਟਣ ਵਾਲਾ, ਤੁਹਾਨੂੰ ਉਹ ਦਿਖਾਉਣੇ ਆਪਾਂ। ਪਹਿਲਾਂ ਤਾਂ ਆਹ Rotavator ਦੇਖੋ ਜੀ, ਸ਼ਕਤੀਮਾਨ ਕੰਪਨੀ ਦਾ Rotavator ਆ ਜੀ ਇਹ, ਦੋ ਹਜ਼ਾਰ ਬਾਈ ਮਾਡਲ ਆ ਜੀ Rotavator ਇਹ, ਦੋ ਹਜ਼ਾਰ ਬਾਈ ਮਾਡਲ Rotavator ਆ। ਤੇ Rotavator ਹੈਗਾ ਜੀ ਡਰਿੱਲ ਸਮੇਤ ਸੱਤ ਫੁੱਟਾ, ਬਹੁਤ ਵਧੀਆ ਹਾਲਤ 'ਚ ਆ ਜੀ, ਸਾਫ਼ ਹਾਲਤ ਦੇ ਵਿੱਚ ਆ, ਸ਼ਕਤੀਮਾਨ ਕੰਪਨੀ ਦਾ। ਤੇ ਡਿਸਕਾਂ ਬਾਈ ਇਹਦੇ ਦੋਏ ਪਾਸੇ ਡਿਸਕਾਂ ਨੇ। ਤੇ ਡਰਿੱਲ ਦੇਖੋ ਬਾਈ ਜੀ, ਸੁੱਚਾ ਸਿੰਘ ਵਾਲੀ ਡਰਿੱਲ ਲੱਗੀ ਹੋਈ ਆ ਸਮਰਾਲੇ ਦੀ। ਤੇ ਬਾਕੀ ਹੁਣ ਆਪਾਂ ਤੁਹਾਨੂੰ ਇਹਨੂੰ ਡਰਿੱਲ ਨੂੰ ਚੱਕ ਕੇ ਅੰਦਰੋਂ ਦਿਖਾ ਦਿੰਨੇ ਆ ਵੀ ਅੰਦਰ ਤੋਂ ਕੀ ਹਾਲਾਤ ਨੇ ਡਰਿੱਲ ਦੇ। ਡਰਿੱਲ ਤਾਂ ਬਾਈ ਬਿਲਕੁਲ ਨਵੀਂ ਓ ਪਈ ਆ, ਸਾਫ਼ ਹੈ। ਦੇਖੋ ਜੀ ਅੰਦਰੋਂ ਡਰਿੱਲ ਦੇਖੋ ਬਾਈ, ਬਿਲਕੁਲ ਸਾਫ਼ ਪਈ ਆ ਬਾਈ ਜੀ, ਓਰੀਜਨਲ ਰੰਗ ਸਾਰਾ ਉੱਦਾਂ ਹੀ ਖੜਾ ਬਾਈ, ਬਿਲਕੁਲ ਸਾਫ਼ ਐਨ। ਤੇ ਹਰੇ ਉਹ ਵਾਲਾ ਪਾਸਾ ਦੇਖੋ, ਬਿਲਕੁਲ ਸਾਫ਼ ਹੈ, ਬਿਲਕੁਲ ਨਵੀਂ ਓ ਆ ਡਰਿੱਲ ਤਾਂ ਜੀ, ਡਰਿੱਲ ਬਿਲਕੁਲ ਨਵੀਂ ਬਾਈ ਜੀ। ਸੱਤ ਫੁੱਟਾ Rotavator ਆ ਜੀ ਇਹ। ਤੇ ਬਾਕੀ ਆ ਫੱਟਾ ਦੇਖੋ ਜੀ, ਕਿਤੋਂ ਕਿਤੋਂ ਨਾ ਇਹਦਾ ਰੰਗ ਲਿਆ ਹੋਇਆ ਦੋ ਜਗ੍ਹਾ ਤੋਂ, ਇੱਕ ਉੱਧਰਲੀ ਸਾਈਡ ਤੋਂ ਲਿਆ ਹੋਇਆ, ਇੱਕ ਆਹ ਲਿਆ ਹੋਇਆ ਜੀ। ਆਹ ਦੇਖੋ, ਇਹ ਰੰਗ ਆਪਾਂ ਸੈੱਟ ਕਰਕੇ ਦਵਾਂਗੇ ਜੀ। ਕਿਤੋਂ ਕਿਤੋਂ ਵੀ ਰੰਗ ਇਹਨੂੰ ਚੰਗੀ ਤਰ੍ਹਾਂ ਧੋ ਕੇ ਪੂਰਾ ਓਕੇ ਕਰਕੇ ਇਹਨੂੰ ਫੁੱਲ ਰੰਗ ਕਰਕੇ ਦਵਾਂਗੇ, ਓਰੀਜਨਲ ਰੰਗ ਕਰਾਂਗੇ ਇਹਦੇ ਵਾਲਾ। ਤੇ ਬਾਈ ਜੀ ਬਲੇਡ ਇਹਦੇ ਵਿੱਚ ਪਾ ਕੇ ਦਵਾਂਗੇ। ਇਹਦੇ ਬਲੇਡ ਬਾਈ ਦੇਖੋ ਖਤਮ ਨੇ, ਇਹਦੇ ਵਿੱਚ ਨਵੇਂ ਬਲੇਡ ਪਾ ਕੇ ਦੇਖਾਂਗੇ। ਦੇਖੋ ਜੀ ਰੂਟਰ ਤੇ ਵੀ ਰੰਗ ਉੱਦਾਂ ਹੀ ਖੜਾ, ਦੇਖੋ ਥੱਲੇ ਰੂਟਰ ਦੇਖੋ, ਇਹ ਨਾਲ ਦੇ ਬਲੇਡ ਨੇ ਬਾਈ ਇਹ ਜਿਹੜੇ ਲੱਗੇ ਹੋਏ ਨੇ। ਇਹ ਬਾਈ ਉਹਨੂੰ ਖੜਾ ਖੜਾ ਸੀਗਾ। ਤੇ ਆ ਦੇਖੋ ਬਲੇਡ ਦੇ ਉੱਪਰ ਸ਼ਕਤੀਮਾਨ ਲਿਖਿਆ ਹੋਇਆ, ਸਟੈਂਪ ਲੱਗੀ ਹੋਈ ਹੈ ਸ਼ਕਤੀਮਾਨ ਦੀ ਬਲੇਡਾਂ ਦੇ ਉੱਪਰ। ਧਿਆਨ ਨਾਲ ਦੇਖੇ ਤੇ ਪਤਾ ਲੱਗਦਾ ਬਲੇਡ ਦੇ ਉੱਪਰ ਸ਼ਕਤੀਮਾਨ ਦੀ ਸਟੈਂਪ ਲੱਗੀ ਹੋਈ ਆ, ਨਾਲ ਦੇ ਬਲੇਡ ਨੇ। ਤੇ ਕਿਸੇ ਵੀ ਬਾਈ ਨੇ ਲੈਣਾ ਹੋਇਆ ਸ਼ਕਤੀਮਾਨ ਦਾ Rotavator ਸੱਤ ਫੁੱਟਾ, ਆਪਣੇ ਨਾਲ ਕਰ ਲਿਓ ਸੰਪਰਕ। ਰੰਗ ਰੁੰਗ ਬਾਈ ਪੂਰਾ ਕਰਕੇ ਦਵਾਂਗੇ, ਤੇਲ ਚੇਂਜ ਕਰਕੇ ਦਵਾਂਗੇ, ਸਾਰਾ ਕੁਝ ਓਕੇ ਕਰਕੇ ਵਿਦ ਡਰਿੱਲ ਤੇ ਪਿੱਛੇ ਰੰਗ ਵੀ ਕਰਕੇ ਦਵਾਂਗੇ। ਇੱਕ ਗੱਲ ਹੋਰ ਆ ਜੀ, ਕੰਪਨੀ ਵੱਲੋਂ ਅਸੀਂ ਆਪਣੀ ਕੰਪਨੀ ਵੱਲੋਂ, ਸ਼ਕਤੀਮਾਨ ਕੰਪਨੀ ਵੱਲੋਂ ਛੇ ਮਹੀਨੇ ਦੀ ਗਾਰੰਟੀ ਦੇ ਵਿੱਚ ਪਵਾ ਕੇ ਦਵਾਂਗੇ ਇਹ Rotavator ਜੀ। ਮਤਲਬ ਇੱਕ ਕਿਸਮ ਦਾ ਨਵਾਂ Rotavator ਹੀ ਤੁਸੀਂ ਲੈ ਜਾਣਾ, ਜਿਵੇਂ ਆਮ ਨਵੇਂ ਰੂਟਾਵੇਟਰਾਂ ਦੀ ਗਾਰੰਟੀ ਦਿੰਦੇ ਉੱਦਾਂ ਗਾਰੰਟੀ ਦੇਵਾਂਗੇ ਜੀ ਕੰਪਨੀ ਵੱਲੋਂ, ਬਕਾਇਦਾ ਉੱਥੇ ਸਾਹਮਣੇ ਨੰਬਰ ਲਾ ਕੇ ਕੰਪਨੀ ਵੱਲੋਂ ਗਾਰੰਟੀ 'ਚ ਪਵਾ ਕੇ ਦਵਾਂਗੇ ਜੀ Rotavator. ਲੈ ਲਓ ਜੀ ਕਿਸੇ ਨੇ ਵੀ ਲੈਣਾ ਹੋਇਆ। ਸੱਤ ਫੁੱਟਾ ਜੀ, ਟੌਪ ਮਾਡਲ Rotavator ਆ ਸ਼ਕਤੀਮਾਨ ਕੰਪਨੀ ਦਾ, ਦੋ ਹਜ਼ਾਰ ਬਾਈ ਮਾਡਲ ਜੀ। ਸ਼ਕਤੀਮਾਨ ਦੇ ਹੀ ਬਲੇਡ ਪਾ ਕੇ ਦਵਾਂਗੇ ਓਰੀਜਨਲ, ਕਿਉਂਕਿ ਜਿਹੜੀ ਵੀ ਚੀਜ਼ ਅਸੀਂ ਇਹ 'ਚ ਪਾਉਣੀ ਆ ਓਰੀਜਨਲ ਪਾਉਣੀ ਆ, ਤਾਂ ਸਾਨੂੰ ਕੰਪਨੀ ਨੇ ਗਾਰੰਟੀ ਦੇਣੀ ਆ। ਕੰਪਨੀ ਵੱਲੋਂ ਸਕੀਮ ਆਈ ਹੋਈ ਹੈ, ਜੇ ਅਸੀਂ ਓਰੀਜਨਲ ਚੀਜ਼ ਪਾ ਕੇ Rotavator 'ਚ ਦਿੰਦੇ ਆ ਤਾਂ ਛੇ ਮਹੀਨੇ ਦੀ ਗਾਰੰਟੀ ਕੰਪਨੀ ਦਿੰਦੀ ਆ। ਕੰਪਨੀ ਵੱਲੋਂ ਛੇ ਮਹੀਨੇ ਦੀ ਗਾਰੰਟੀ ਦੇ ਵਿੱਚ ਇਹ ਪੀਸ ਦਵਾਂਗੇ ਸੱਤ ਫੁੱਟਾ। ਬਾਕੀ ਤੁਸੀਂ ਦੇਖ ਲਓ ਬਿਲਕੁਲ ਸਾਫ਼ ਕੰਡੀਸ਼ਨ 'ਚ ਪਿਆ, ਫੱਟੇ ਤੋਂ ਰੰਗ ਲਿਆ ਹੋਇਆ ਉਹ ਕਰਕੇ ਦਵਾਂਗੇ ਜੀ, ਬਲੇਡ ਪਾ ਕੇ ਦਵਾਂਗੇ, ਡਰਿੱਲ ਬਿਲਕੁਲ ਨਵੀਂ ਆ, Rotavator ਵੀ ਬਿਲਕੁਲ ਸਾਫ਼ ਆ ਜੀ।
ਜੇ ਹੁਣ ਆਪਾਂ ਕੱਲਾ Rotavator ਲਈਏ ਸ਼ਕਤੀਮਾਨ ਦਾ ਸੱਤ ਫੁੱਟਾ ਜੀ, ਨਵੇਂ ਦਾ ਰੇਟ ਇੱਕ ਲੱਖ ਪੰਤਾਲੀ ਹਜ਼ਾਰ ਦਾ Rotavator ਆ ਜੀ ਕੱਲਾ ਸੱਤ ਫੁੱਟਾ ਸ਼ਕਤੀਮਾਨ ਦਾ। ਇਹ ਤੁਹਾਨੂੰ ਸਮੇਤ ਡਰਿਲ ਸਾਰਾ ਕੁਝ ਯਾਨੀ ਜਾਇਜ਼ ਰੇਟ 'ਚ ਕਰ ਦਾਂਗੇ ਜੀ, ਬਲੇਡ ਵੀ ਯਾਨੀ ਨਾਲ ਪਾ ਕੇ ਦਵਾਂਗੇ ਜੀ। ਕਰ ਲਿਓ ਸੰਪਰਕ ਕਿਸੇ ਨੂੰ ਵੀ ਚਾਹੀਦਾ ਹੈ, ਛੇ ਮਹੀਨੇ ਦੀ ਗਾਰੰਟੀ ਦੇ ਵਿੱਚ। ਉਹ ਤੋਂ ਬਾਅਦ ਇੱਧਰ ਹੋਰ ਇੰਪਲੀਮੈਂਟ ਖੜੇ ਨੇ ਆਪਣੇ ਕੋਲ। ਆਪਣੇ ਕੋਲ ਜਿੰਨੇ ਵੀ ਬਾਈ ਇੰਪਲੀਮੈਂਟ ਖੜੇ ਨੇ ਇਸ ਟਾਈਮ, ਤਿੰਨ ਇੰਪਲੀਮੈਂਟ ਖੜੇ ਨੇ, ਜਾਣੀ ਹੈਗੇ ਨੇ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਬਾਈ ਜੀ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਨੇ। ਤੇ ਆਹ ਦੇਖੋ ਤੁਹਾਨੂੰ ਇਹ ਹੈਗਾ ਜੀ ਸ਼ਕਤੀਮਾਨ ਦਾ, ਇਹ ਵੀ ਸ਼ਕਤੀਮਾਨ ਗ੍ਰੈਮੇ ਦਾ ਜੀ। ਇਹ ਹੈਗਾ ਜੀ, ਤੁਹਾਨੂੰ ਦੱਸ ਦਿੰਨੇ ਆ ਇਹਦੇ ਬਾਰੇ, ਇਹ ਪਲਾਂਟ ਟੌਪਰ ਆ ਜੀ, ਬੇਲਾਂ ਵੱਢਣ ਵਾਲਾ, ਆਲੂ ਦੀਆਂ ਜਿਹੜੀਆਂ ਬੇਲਾਂ ਵੱਢਦਾ ਉਹ ਬੇਲਾਂ ਵੱਢਣ ਵਾਲਾ ਪਲਾਂਟ ਟੌਪਰ ਆ ਹੈਗਾ। ਇਹ ਛੱਬੀ ਇੰਚ ਤੇ ਜਿਹੜੇ ਆਲੂ ਲੱਗੇ ਹੋਏ ਨੇ, ਛੱਬੀ ਇੰਚ ਦੇ ਆਲੂਆਂ ਵਾਸਤੇ ਹੈ ਜੀ ਇਹ। ਤੇ ਮਾਡਲ ਦੀ ਗੱਲ ਕਰੀਏ, ਮਾਡਲ ਤੇਈ ਚੌਵੀ ਮਾਡਲ ਹੈ ਜੀ ਇਹ, ਤੇ ਬਿਲਕੁਲ ਨਵੀਂ ਕੰਡੀਸ਼ਨ ਚ ਪਿਆ ਵੀ ਆ, ਬੈਲਟਾਂ ਨਾਲ ਦੀਆਂ ਸਾਰਾ ਕੁਝ ਉਦਾਂ ਹੀ ਪਿਆ ਜੀ। ਤੁਹਾਨੂੰ ਵਿੱਚੋਂ ਬਲੇਡ ਦਿਖਾ ਦਿੰਨੇ ਆ, ਦੇਖੋ ਇਹਦੇ ਨਾਲ ਦੇ ਹੀ, ਦੇਖੋ ਬਿਲਕੁਲ ਨਵੇਂ ਪਏ ਨੇ। ਤੁਹਾਨੂੰ ਅਸੀਂ ਆਪ ਦੱਸ ਦਿੰਨੇ ਆ, ਚਾਲੀ ਤੋਂ ਪੰਜਾਹ ਕਿੱਲੇ ਚੱਲਿਆ ਹੋਇਆ ਸਿਰਫ, ਕੋਈ ਵੀ ਆ ਕੇ ਚੈੱਕ ਕਰ ਸਕਦਾ, ਇੱਕ ਇੱਕ ਚੀਜ਼ ਨਾਲ ਦੀ ਆ। ਚਾਲੀ ਤੋਂ ਪੰਜਾਹ ਕਿੱਲੇ ਸਿਰਫ ਚੱਲਿਆ ਹੋਇਆ ਜੀ ਇਹ ਪਲਾਂਟ ਟੌਪਰ ਸ਼ਕਤੀਮਾਨ ਗ੍ਰੈਮੇ ਦਾ ਬੇਲਾਂ ਵੱਢਣ ਵਾਲਾ। ਹੁਣ ਜੇ ਇਹਦੀ ਨਵੇਂ ਦੀ ਰੇਟ ਦੀ ਗੱਲ ਕਰੀਏ, ਤਿੰਨ ਲੱਖ ਨੱਬੇ ਹਜ਼ਾਰ ਦਾ ਜੀ ਇਹ, ਚਾਰ ਲੱਖ ਦੇ ਕਰੀਬ ਪਹੁੰਚ ਜਾਂਦਾ, ਪਰ ਇਹ ਤੁਹਾਨੂੰ ਬਿਲਕੁਲ ਜਾਇਜ਼ ਰੇਟ 'ਚ ਮਿਲ ਜੂਗਾ ਜੀ। ਤੇ ਬਿਲਕੁਲ ਓਕੇ ਕੰਡੀਸ਼ਨ 'ਚ ਪਿਆ, ਪੰਜਾਹ ਕਿੱਲੇ ਸਿਰਫ ਚੱਲਿਆ ਹੋਇਆ ਸ਼ਕਤੀਮਾਨ ਗ੍ਰੈਮੇ ਜੀ। ਗ੍ਰੈਮੇ ਹੈਗੀ ਜੀ ਜਰਮਨ ਦੀ ਕੰਪਨੀ ਆ, ਤੇ ਆਪਣੇ ਨਾਲ ਟਾਈ ਅਪ ਹੋਇਆ ਹੋਇਆ ਜੀ। ਆ ਦੇਖੋ ਸ਼ਕਤੀਮਾਨ ਨਾਲ, ਸ਼ਕਤੀਮਾਨ ਗ੍ਰੈਮੇ। ਤੇ ਕਿਸੇ ਨੂੰ ਵੀ ਇਹ ਪਲਾਂਟ ਟੌਪਰ ਚਾਹੀਦਾ ਹੋਇਆ ਬਾਈ ਜੀ, ਕਰ ਲਿਓ ਸੰਪਰਕ। ਤੇਈ ਚੌਵੀ ਮਾਡਲ ਆ ਜੀ ਇਹ। ਸਾਰਾ ਸਮਾਨ ਨਾਲ ਦੇਵਾਂਗੇ, ਸ਼ਾਫਟ ਸ਼ੂਫਟ ਸਾਰਾ ਕੁਝ ਵਿੱਚ ਹੀ ਹੋਊਗਾ ਜੀ। ਕਿਸੇ ਨੂੰ ਵੀ ਸ਼ਕਤੀਮਾਨ ਗਰਾਬੇ ਦਾ ਪਲਾਂਟ ਟੌਪਰ ਚਾਹੀਦਾ ਹੋਇਆ, ਛੱਬੀ ਇੰਚ ਵਾਲਾ ਬੇਲਾ ਵੱਢਣ ਵਾਲਾ, ਕਰ ਲਿਓ ਸੰਪਰਕ ਜੀ। ਇਹ ਤੁਹਾਨੂੰ ਵੀਡੀਓ 'ਚ ਵੀ ਆਪਾਂ ਦੱਸ ਦਿੰਨੇ ਆ ਜੀ, ਇਹਦਾ ਰੇਟ ਦੱਸ ਦਿੰਨੇ ਆ, ਤੇ ਦੋ ਲੱਖ ਨੱਬੇ ਹਜ਼ਾਰ ਦਾ ਤੁਹਾਨੂੰ ਮਿਲ ਜੂਗਾ ਜੀ ਇਹ। ਆਮ ਇਹ ਤਿੰਨ ਨੱਬੇ ਦਾ ਜੀ, ਲੱਖ ਰੁਪਈਆ ਸਸਤਾ ਮਿਲ ਜੂਗਾ ਜੀ ਇਹ ਬਿਲਕੁਲ। ਤੇ ਨਾਲੇ ਸਿਰਫ ਪੰਜਾਹ ਕਿੱਲੇ ਚੱਲਿਆ ਹੈ। ਕਰ ਲਓ ਸੰਪਰਕ ਕਿਸੇ ਨੂੰ ਵੀ ਚਾਹੀਦਾ ਹੈ। ਤੇ ਉਹ ਤੋਂ ਬਾਅਦ ਇਹ Rotavator ਆਪਾਂ ਤੁਹਾਨੂੰ ਵੀਡੀਓ 'ਚ ਦਿਖਾਇਆ ਵੀ ਆ ਪਹਿਲਾਂ ਵੀ, ਚਲੋ ਹੁਣ ਇੱਕ ਵਾਰ ਫੇਰ ਦਿਖਾ ਦਿੰਨੇ ਆ, Rotavator ਬਾਰੇ ਜਾਣਕਾਰੀ ਦੇ ਦਿੰਨੇ ਆ ਬਾਈ ਜੀ। Rotavator ਤੁਹਾਨੂੰ ਆਪਾਂ ਪਹਿਲਾਂ ਵੀ ਦਿਖਾਇਆ ਵੀਡੀਓ 'ਚ, ਜਿਹੜੀ ਕੱਲ ਵੀਡੀਓ ਪਾਈ ਆ, ਚਲੋ ਅੱਜ ਤੁਹਾਨੂੰ ਫੇਰ ਡਿਟੇਲ 'ਚ ਦੱਸ ਦਿੰਨੇ ਆ ਇਹਦੇ ਬਾਰੇ। ਦੇਖੋ ਜੀ, ਬਿਲਕੁਲ ਨਵਾਂ ਹੀ ਲਾਓ ਜੀ, ਇਹ ਤਾਂ ਸਾਰਾ ਕੁਝ ਇਹਦਾ ਵੀ ਨਾਲ ਦਾ ਹੀ ਆ। ਨੌ ਫੁੱਟਾ Rotavator ਆ ਜੀ, ਸਵਾਈਨ ਕੰਪਨੀ ਦਾ, ਬਿਲਕੁਲ ਨਵਾਂ ਹੀ ਪਿਆ। ਪੰਜਾਹ ਤੋਂ ਸੱਠ ਪਰਸੈਂਟ ਬਲੇਡ ਨਾਲ ਦੇ ਹੀ ਨੇ ਬਾਈ ਜੀ ਕੰਪਨੀ ਦੇ। ਦੋਏ ਪਾਸੇ ਇਹਦੀ ਵੀ ਡਿਸਕਾਂ ਨੇ, ਦੇਖੋ ਜੀ, ਦੋਏ ਪਾਸੇ ਤਵੀਆਂ ਨੇ। ਤੇ ਇਧਰੋਂ ਵੀ ਤੁਹਾਨੂੰ ਦਿਖਾ ਦਿੰਦੇ ਆ, ਦੇਖੋ ਬਿਲਕੁਲ ਸਾਫ਼ ਕੰਡੀਸ਼ਨ ਚ ਬਾਈ, ਕਿਸੇ ਪਾਸਿਓਂ ਵੀ ਹਿੱਲਿਆ ਹੋਇਆ ਨਹੀਂ ਹੈਗਾ ਕੋਈ ਵੀ ਚੀਜ਼, ਬਿਲਕੁਲ ਨਵਿਆਂ ਨਾਲ ਦਾ। ਕਿਸੇ ਨੂੰ ਵੀ ਨੌਂ ਫੁੱਟਾ Rotavator ਚਾਹੀਦਾ ਹੈ ਸਵੈਨ ਕੰਪਨੀ ਦਾ, ਆਪਣੇ ਨਾਲ ਸੰਪਰਕ ਕਰ ਲਿਓ ਜੀ। ਇਹਦੇ ਤੁਹਾਨੂੰ ਦੱਸ ਦਿੰਦਾ, ਮਾਡਲ ਦੀ ਗੱਲ ਕਰਦੇ ਹਾਂ ਆਪਾਂ। ਦੋ ਹਜ਼ਾਰ ਤੇਈ ਚ ਬਾਈ ਹੁਣੀ ਲੈ ਕੇ ਆਏ ਸੀ, ਦੋ ਹਜ਼ਾਰ ਤੇਈ ਮਾਡਲ ਇਹਦੀ ਬਣਿਆ ਹੋਇਆ, ਕਹਿੰਦੇ ਦੋ ਹਜ਼ਾਰ ਬਾਈ ਦਾ ਬਣਿਆ ਹੋਇਆ ਜੀ ਇਹ। ਜਾਣੀ ਲੈ ਕੇ ਬਾਈ ਹੁਣੀ ਦੋ ਹਜ਼ਾਰ ਤੇਈ ਦੇ ਅੱਠਵੇਂ ਮਹੀਨੇ ਚ ਆਏ ਸੀ। ਦੋ ਹਜ਼ਾਰ ਤੇਈ ਮਾਡਲ ਆ ਜੀ ਇਹ, ਦੋ ਹਜ਼ਾਰ ਤੇਈ ਚ ਲਿਆਂਦਾ ਸੀ ਬਾਈ ਉਹਨਾਂ ਨੇ। ਤੇ ਆ ਸਾਰਾ ਕੁਝ ਨਾਲ ਦਾ ਹੀ ਆ, ਤਾਮਾ ਜਾਮਾ ਜੋ ਵੀ ਇਹਦੇ ਨਾਲ ਹੈ। ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ ਜੀ, ਕਰ ਲਿਓ ਸੰਪਰਕ। ਸਵੈਨ ਕੰਪਨੀ ਦਾ ਨੌਂ ਫੁੱਟਾ Rotavator ਬਿਲਕੁਲ ਨਵੀਂ ਹਾਲਤ ਦੇ ਵਿੱਚ ਜੀ। ਹਾਂਜੀ ਬਾਈ, ਤੁਹਾਨੂੰ ਅੱਜ ਦੀ ਵੀਡੀਓ ਬਾਈ ਜੀ ਕਿੱਦਾਂ ਦੀ ਲੱਗੀ, ਸਾਰੇ ਵੀਰ ਆਪਣਾ ਕੀਮਤੀ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਤੇ ਚੈਨਲ ਨੂੰ ਜਾਂਦੇ ਜਾਂਦੇ ਕਰ ਲਿਓ ਬਾਈ ਜੀ ਸਬਸਕ੍ਰਾਈਬ। ਘੈਂਟ ਤੋਂ ਘੈਂਟ ਵੀਡੀਓ ਇਦਾਂ ਹੀ ਜਾਣਕਾਰੀ ਨਹੀਂ ਲੈ ਕੇ ਆਵਾਂਗੇ ਜੀ। Rotavator ਦੇ ਕਿਵੇਂ ਚੱਕਰ ਸੈੱਟ ਕਰੀਦੀ ਆ, ਕਿਵੇਂ ਠੀਕ ਕਰੀਦੀ ਆ, ਆਪਾਂ ਪਹਿਲਾਂ ਵੀ ਤੁਸੀਂ ਵੀਡੀਓ ਦੇਖੀਆਂ। ਬਾਕੀ ਨਵੇਂ ਪੁਰਾਣੇ ਇੰਪਲੀਮੈਂਟਾਂ ਦੀਆਂ ਤੇ ਕਿਹੜੇ ਚੀਜ਼ਾਂ ਤੇ ਸਬਸਿਡੀ ਆਉਣੀ ਆ, ਕਦੋਂ ਆਉਣੀ ਆ ਤੇ ਕਿਵੇਂ ਭਰ ਹੋਣੀ ਆ, ਸਾਰੀ ਜਾਣਕਾਰੀ ਬਾਈ ਆਪਾਂ ਦਿੰਦੇ ਰਹਿੰਦੇ ਆ ਇਸ ਚੈਨਲ ਤੇ। ਸਬਸਕ੍ਰਾਈਬ ਜਰੂਰ ਕਰ ਲਿਓ ਜੀ ਚੈਨਲ ਨੂੰ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।